ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਾਲਕ ਦੀ ਬਹੁਤ ਹੀ ਜ਼ਿਆਦਾ ਯੂਨੀਕ ਰੈਸਪੀ। ਤੁਸੀਂ ਪਾਲਕ ਪਨੀਰ ਤਾਂ ਬਹੁਤ ਵਾਰੀ ਖਾਧਾ ਹੋਵੇਗਾ, ਪਰ ਇਸ ਰੈਸਪੀ ਨੂੰ ਆਪਾਂ ਅੱਜ ਨਵੇਂ ਢੰਗ ਨਾਲ ਬਣਾਵਾਂਗੇ। ਇਹ ਬਹੁਤ ਹੀ ਜ਼ਿਆਦਾ ਖਾਣ ਵਿੱਚ ਸਵਾਦ ਹੁੰਦੀ ਹੈ ਅਤੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਜੋ ਪਾਲਕ ਇਹਦੇ ਵਿੱਚ ਆਇਰਨ ਕਾਫੀ ਜ਼ਿਆਦਾ ਹੁੰਦਾ, ਜੋ ਕਿ ਆਪਣੀ ਬਾਡੀ ਲਈ ਕਾਫੀ ਜ਼ਿਆਦਾ ਬੈਨੀਫਿਟ ਦਿੰਦਾ ਹੈ। ਵਾਲਾਂ ਲਈ, ਅੱਖਾਂ ਲਈ, ਸਕਿਨ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਅਤੇ ਆਪਾਂ ਆਪਣੇ ਹੀ ਕਿਚਨ ਗਾਰਡਨ ਵਿੱਚੋਂ ਪਾਲਕ ਲਈ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਸਾਫ਼ ਕਰਕੇ ਉਸ ਤੋਂ ਬਾਅਦ ਇਸ ਨੂੰ ਆਪਾਂ ਵਾਸ਼ ਕਰ ਲਾਂਗੇ। ਇੱਦਾਂ ਦਾ ਆਪਾਂ ਸਾਫ਼ ਸਾਫ਼ ਪੱਤੇ ਕੱਢ ਲਾਂਗੇ ਇਸ ਨੂੰ। ਇਸ ਤਰ੍ਹਾਂ ਕਰਕੇ ਆਪਾਂ ਪਾਲਕ ਨੂੰ ਸਾਫ਼ ਕਰ ਲੈਣਾ ਹੈ ਤੇ ਇਸ ਦੇ ਸਾਫ਼ ਸਾਫ਼ ਪੱਤੇ ਕੱਢ ਲੈਣੇ ਨੇ ਤੇ ਇੱਦਾਂ ਵੇਸਟ ਆਪਾਂ ਸਾਈਡ 'ਤੇ ਰੱਖ ਲੈਣਾ ਹੈ। ਅਤੇ ਇਹ ਆਪਣੀ ਘਰ ਦੀ ਬੀਜੀ ਹੋਈ ਪਾਲਕ ਹੈ, ਬਹੁਤ ਆਪਾਂ ਔਰਗੈਨਿਕ ਢੰਗ ਨਾਲ ਇਸ ਨੂੰ ਬੀਜਿਆ ਹੋਇਆ ਹੈ। ਕੋਈ ਆਪਾਂ ਇਸ ਵਿੱਚ ਖਾਦ ਨਹੀਂ ਪਾਈ ਹੋਈ, ਸਿਰਫ ਘਰ ਦੀ ਖਾਦ ਪਾਈ ਹੋਈ ਹੈ। ਅਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਆਪਾਂ ਖੁੱਲ੍ਹਾ ਬਰਤਨ ਇਸ ਲਈ ਲਿਆ ਹੋਇਆ ਕਿਉਂਕਿ ਇਸ ਵਿੱਚ ਆਪਾਂ ਚੰਗੀ ਤਰ੍ਹਾਂ ਇਸ ਨੂੰ ਵਾਸ਼ ਕਰ ਲਾਂਗੇ। ਵਾਸ਼ ਕਰਨ ਤੋਂ ਬਾਅਦ ਇਸ ਨੂੰ ਆਪਾਂ ਬਣਾਵਾਂਗੇ। ਪਾਲਕ ਆਪਣੀ ਸਾਫ਼ ਹੋ ਚੁੱਕੀ ਹੈ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ ਤਾਂ ਕਿ ਜਿੰਨੀ ਵੀ ਮਿੱਟੀ ਸਾਰੀ ਨਿਕਲ ਜਾਵੇ। ਹੁਣ ਇਸ ਨੂੰ ਆਪਾਂ ਬੋਇਲ ਹੋਣ ਲਈ ਰੱਖ ਦੇਵਾਂਗੇ, ਥੋੜ੍ਹਾ ਜਿਹਾ ਪਾਣੀ ਐਡ ਕਰਕੇ। ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਉਸ ਲਈ ਆਪਾਂ ਲਏ ਨੇ 4 ਪਿਆਜ਼, 3 ਹਰੀਆਂ ਮਿਰਚਾਂ, ਅਦਰਕ, ਟਮਾਟਰ ਤੇ ਲਸਣ। ਹੁਣ ਇਹਨਾਂ ਨੂੰ ਆਪਾਂ ਬਰੀਕ ਛਿੱਲ ਕੇ ਕੱਟ ਲਵਾਂਗੇ। ਆਪਾਂ ਸਾਰੀਆਂ ਚੀਜ਼ਾਂ ਨੂੰ ਹੁਣ ਕੱਟ ਲਿਆ ਹੈ। ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਸ ਦਾ ਮਸਾਲਾ ਤਿਆਰ ਕਰਾਂਗੇ। ਇਸ ਨੂੰ ਹੁਣ ਆਪਾਂ ਮਿਕਸਰ ਜਾਰ ਵਿੱਚ ਪਾ ਲਿਆ ਹੈ ਤੇ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਆਪਣਾ ਮਸਾਲਾ ਗ੍ਰਾਈਂਡ ਹੋ ਚੁੱਕਿਆ ਹੈ। ਦੂਜੇ ਪਾਸੇ ਆਪਣੀ ਪਾਲਕ ਬਸ ਉਬਾਲਾ ਆਉਣ ਵਾਲਾ ਹੀ ਹੈ। ਇਸ ਨੂੰ ਚੰਗੀ ਤਰ੍ਹਾਂ ਇਸ ਨੂੰ ਉਬਾਲ ਲਾਂਗੇ, ਇੱਕ ਉਬਾਲਾ ਦਵਾਵਾਂਗੇ।
ਉਹ ਮਸਾਲਾ ਬਣਾਉਣ ਲਈ, ਗ੍ਰੇਵੀ ਬਣਾਉਣ ਲਈ ਆਪਾਂ ਲਿਆ ਦੇਸੀ ਘਿਓ, ਉਸ ਲਈ ਲਿਆ ਅਜਵਾਇਨ, ਜੀਰਾ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਗਰਮ ਮਸਾਲਾ ਤੇ ਨਮਕ। ਤੇ ਇਸ ਨੂੰ ਸਾਰਿਆਂ ਨੂੰ ਆਪਾਂ ਮਸਾਲੇ ਵਿੱਚ ਹੀ ਪਾਵਾਂਗੇ। ਇਹ ਸਬਜ਼ੀ ਦੇਸੀ ਘਿਓ ਵਿੱਚ ਹੀ ਵਧੀਆ ਲੱਗਦੀ ਹੈ। ਤੁਸੀਂ ਇੱਦਾਂ ਇੱਕ ਵਾਰ ਜ਼ਰੂਰ ਦੇਸੀ ਘਿਓ 'ਚ ਬਣਾ ਕੇ ਦੇਖਣੀ ਹੈ, ਕਿਉਂਕਿ ਇਸ ਦਾ ਦੇਸੀ ਘਿਓ ਪਾਉਣਾ ਟੇਸਟ ਵੱਧ ਜਾਂਦਾ ਹੈ। ਪਾਲਕ ਆਪਣੀ ਜਿਹੜੀ ਉਹ ਉਬਾਲਾ ਉਸਨੂੰ ਆ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਪੁਣ ਲਵਾਂਗੇ। ਪਾਲਕ ਨੂੰ ਆਪਾਂ ਪੁਣ ਕੇ ਇਸ ਦਾ ਸਾਰਾ ਪਾਣੀ ਕੱਢ ਦਿੱਤਾ ਹੈ ਤੇ ਇਸ ਨੂੰ ਠੰਡੇ ਪਾਣੀ ਨਾਲ ਦੁਬਾਰਾ ਫਿਰ ਵਾਸ਼ ਕਰ ਲਿਆ ਸੀ, ਤਾਂ ਕਿ ਬਿਲਕੁਲ ਠੰਡੀ ਹੋ ਜਾਵੇ, ਗਰਮ ਨਾ ਰਵੇ ਤੇ ਇਸ ਨੂੰ ਈਜ਼ੀਲੀ ਗ੍ਰਾਈਂਡ ਕੀਤਾ ਜਾਵੇ। ਹੁਣ ਆਪਾਂ ਇੱਕ ਬਰਤਨ ਲਿਆ ਹੈ, ਉਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਵਿੱਚ ਆਪਾਂ ਜਦੋਂ ਗਰਮ ਹੋ ਜਾਵੇਗਾ, ਇਸ ਵਿੱਚ ਦੇਸੀ ਘਿਓ, ਇੱਕ ਕੜਛੀ ਦੇਸੀ ਘਿਓ ਐਡ ਕਰਾਂਗੇ। ਆਪਣਾ ਬਰਤਨ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਦੇਸੀ ਘਿਓ ਐਡ ਕਰ ਦੇਵਾਂਗੇ। ਇਸ ਨੂੰ ਥੋੜ੍ਹਾ ਜਿਹਾ ਮੈਲਟ ਕਰਾਂਗੇ। ਜਦੋਂ ਇਹ ਮੈਲਟ ਹੋ ਜਾਵੇ, ਇਸ ਵਿੱਚ ਅਜਵਾਇਣ ਤੇ ਜੀਰਾ ਪਾਵਾਂਗੇ। ਘਿਓ ਆਪਣਾ ਮੈਲਟ ਹੋਣਾ ਸਟਾਰਟ ਹੋ ਚੁੱਕਿਆ ਹੈ। ਘਿਓ ਆਪਣਾ ਮੈਲਟ ਹੋ ਚੁੱਕਿਆ ਹੈ। ਇਸ ਵਿੱਚ ਜੀਰਾ ਤੇ ਅਜਵਾਇਣ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਮਿਕਸ ਕੀਤਾ ਹੋਇਆ ਮਸਾਲਾ ਪਾਵਾਂਗੇ। ਆਪਾਂ ਮਸਾਲਾ ਵਿੱਚ ਪਾ ਦਿੱਤਾ ਹੈ। ਇਸ ਨੂੰ ਆਪਾਂ 2 ਤੋਂ 3 ਮਿੰਟ ਲਈ ਭੁੱਜਾਂਗੇ, ਭੁੰਨ ਲਵਾਂਗੇ। ਇਸ ਨੂੰ ਮੀਡੀਅਮ ਆਂਚ ਤੇ ਪਕਾਉਣਾ ਹੈ। ਹੁਣ ਆਪਾਂ ਪਾਲਕ ਨੂੰ ਵੀ ਗ੍ਰਾਈਂਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ ਤੇ ਆਪਣਾ ਮਸਾਲਾ ਜੋ ਕਿ ਭੁੱਜ ਚੁੱਕਿਆ ਹੈ, ਇਸ ਵਿੱਚ ਹੁਣ ਆਪਾਂ ਨਮਕ, ਮਿਰਚ, ਲਾਲ ਪਾਊਡਰ ਤੇ ਗਰਮ ਮਸਾਲਾ, ਹਲਦੀ ਪਾਊਡਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ ਭੁੱਜਾਂਗੇ। ਮਸਾਲਾ ਆਪਣਾ ਭੁੱਜ ਚੁੱਕਿਆ ਹੈ। ਮਸਾਲਾ ਜਦੋਂ ਆਪਣਾ ਘਿਓ ਛੱਡ ਜਾਵੇ, ਸਮਝ ਲਓ ਆਪਣਾ ਮਸਾਲਾ ਭੁੱਜ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਪਾਲਕ ਦਾ ਬਣਾਇਆ ਹੋਇਆ ਪੇਸਟ ਐਡ ਕਰਾਂਗੇ। ਪੇਸਟ ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਅੱਧਾ ਗਲਾਸ ਪਾਣੀ ਐਡ ਕਰਾਂਗੇ। ਆਪਾਂ ਜਾਰ ਵਿੱਚ ਹੀ ਪਾਣੀ ਪਾ ਲਿਆ ਸੀਗਾ, ਤਾਂ ਕਿ ਜੋ ਵੀ ਪਾਲਕ ਸਾਈਡਾਂ ਤੇ ਲੱਗੀ ਉਹ ਵਾਸ਼ ਹੋ ਜਾਵੇ ਚੰਗੀ ਤਰ੍ਹਾਂ। ਤੇ ਇਸ ਨੂੰ ਚੰਗੀ ਤਰ੍ਹਾਂ ਹੁਣ ਪਕਾਵਾਂਗੇ। ਇਸ ਨੂੰ 5 ਤੋਂ 7 ਮਿੰਟ ਲਈ ਪਕਾਵਾਂਗੇ।
ਆਪਾਂ ਨੂੰ 5 ਤੋਂ 7 ਮਿੰਟ ਹੋ ਚੁੱਕੇ ਨੇ। ਹੁਣ ਇਸ ਵਿੱਚ ਆਪਾਂ 2 ਤੋਂ 3 ਚਮਚੇ ਮਲਾਈ ਐਡ ਕਰਾਂਗੇ। ਲਓ ਜੀ, ਆਪਣੀ ਪਾਲਕ ਮਲਾਈ ਬਣ ਕੇ ਤਿਆਰ ਹੈ। ਤੁਸੀਂ ਗਰਮਾ ਗਰਮ ਸਰਵ ਕਰੋ ਤੇ ਇਹ ਰੋਟੀ ਨਾਲ ਵੀ ਖਾ ਸਕਦੇ ਹੋ, ਚਾਵਲ ਨਾਲ ਵੀ ਖਾ ਸਕਦੇ ਹੋ। ਇਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਆਪਣੇ ਹੈਲਥ ਲਈ ਵੀ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੀ ਹੈ। Republic special recipe. ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ subscribe ਕਰਨਾ ਨਾ ਭੁੱਲਿਓ। Thank you for watching.